ਜੈਪਾਲ ਜੂਪਾਲ ਹੋਰੀ, ਲੋਰੈਂਸ ਹੋਰੀ, ਇਹ ਸਾਰੇ ਇਕੱਠੇ ਸੀਗੇ ਪਹਿਲਾਂ।
ਜੈਪਾਲ ਤੇ ਲੋਰੈਂਸ ਵੀ ਆਪਸ ਸਾਰੇ ਇਕੱਠੇ ਸੀ।
ਹਾਂਜੀ, ਇਹ ਜਦੋਂ ਸ਼ੇਰਾ ਖੁੱਬਣ ਹੈਪੀ ਡਿਓੜੇ ਨੂੰ ਮਾਰਦਾ, ਉਸ ਤੋਂ ਬਾਅਦ ਰੋਕੀ, ਲੋਰੈਂਸ ਇਹ ਸਾਰੇ ਅੱਡ ਸੀਗੇ।
ਹੂੰ
ਇੱਧਰ ਗੁਰਪ੍ਰੀਤ ਸੇਖੋਂ, ਇਹ ਸਾਰੇ ਅੱਡ ਸੀਗੇ, ਜੈਪਾਲ ਹੋਰੀ।
ਹੂੰ
ਇਹਨਾਂ ਨੇ ਕਰੀਮਤੀ ਸੇਖੋਂ ਮਾਰਿਆ, ਲੱਖੇ ਸਿਧਾਣਾ ਵੀ, ਲੱਖੇ ਸਿਧਾਣੇ 'ਤੇ ਵੀ ਗੋਲੀਆਂ ਚਲਾਈਆਂ ਸੀ। ਲੱਖਾ ਸਿਧਾਣਾ ਬਚ ਗਿਆ ਸੀ, ਜੱਸਾ ਸਿਧਾਣਾ ਮਰ ਗਿਆ ਸੀ।
ਹੂੰ
ਹਾਂਜੀ, ਜੈਪਾਲ ਹੋਰਾਂ ਨੇ।
ਲੱਖਾ ਵੀ ਆਪਣੇ ਟਾਈਮ ਦਾ ਬਹੁਤ ਵੱਡਾ ਰਿਹਾ ਗੈਂਗਸਟਰ।
ਹਾਂ, ਬਿਲਕੁਲ ਰਿਹਾ। ਉਹਦਾ ਵੀ ਕਿਸੇ ਟਾਈਮ ਟਾਈਮ ਸੀਗਾ। ਜਿਹੜਾ ਜਿਹੜਾ ਜਦੋਂ ਤੀਰਥ ਢਿੱਲੋਂ ਜਿਹੜਾ ਜੈਪਾਲ ਨਾਲ ਸੀ ਨਾ, ਜਿਹਨੇ ਰੋਕੀ ਨੂੰ ਮਾਰਨ 'ਚ ਵੀ ਸੀ, ਸੁੱਖਾ ਨੂੰ ਮਾਰਨ 'ਚ ਵੀ ਸੀ, ਉਹ ਜੇਲ੍ਹ 'ਚੋਂ ਬਾਹਰ ਆ ਕੇ ਜ਼ਮਾਨਤ 'ਤੇ ਉਹਦੀ ਡੈਥ ਹੋ ਗਈ ਸੀ, I think ਹਾਰਟ ਅਟੈਕ ਹੋ ਗਿਆ ਸੀ।
ਪੂਰਾ ਮਤਲਬ ਟਾਈਮ ਸੀ ਉਦੋਂ। ਹੂੰ ਹੂੰ
ਅਤੇ ਉਹ ਤੀਰਥ ਢਿੱਲੋਂ ਪਹਿਲਾਂ ਲੱਖੇ ਸਿਧਾਣੇ ਨਾਲ ਕੰਮ ਕਰਦਾ ਸੀ।
ਅੱਛਾ।
ਲੱਖੇ ਸਿਧਾਣੇ ਦਾ ਜਦੋਂ ਫਿਰ ਡਾਊਨਫਾਲ ਆ ਗਿਆ ਨਾ, ਇਹ ਇੱਧਰ ਇਕੱਠੇ ਸੀਗੇ, ਫਿਰ ਇਹਨਾਂ ਨੇ ਲੱਖੇ ਸਿਧਾਣੇ 'ਤੇ ਗੋਲੀਆਂ ਮਾਰੀਆਂ ਨੇ।
ਉਹ ਪੋਲਿਟਿਕਸ 'ਚ ਵੀ ਆ ਗਿਆ ਸੀ ਮੇਨ, ਥੋੜਾ ਪਿੱਛੇ ਵੀ ਹੋ ਗਿਆ ਸੀ।
ਜਦੋਂ ਇਹਨੂੰ, ਹਾਂ, ਇਹਨੂੰ ਦਿਖ ਰਿਹਾ ਸੀ ਵੀ ਮੈਂ ਜਾ ਰਿਹਾ ਹੁਣ। ਇਹਦੀ ਪਿੰਡ ਦੀ ਦੁਸ਼ਮਣੀ ਸੀਗੀ, ਜਿਹੜਾ ਇਹਦਾ ਦੁਸ਼ਮਣ ਸੀ ਉਹ ਤਕੜਾ ਸੀਗਾ, ਲੇਕਿਨ ਉਹਦੀ ਵੀ ਇਹਦੀ ਕਿਸਮਤ ਚੰਗੀ, ਉਹ ਹਾਰਟ ਅਟੈਕ ਨਾਲ ਮਰ ਗਿਆ। ਉਹ ਵੀ ਨੰਬਰਦਾਰ ਸਿਧਾਣਾ ਸੀ, ਲੇਕਿਨ ਸ਼ੀਰੇ ਹੋਰਾਂ ਨੇ ਬਾਅਦ 'ਚ ਇਹਦੇ ਗੋਲੀਆਂ ਮਾਰੀਆਂ, ਇਹ ਬਚ ਗਿਆ ਸੀ।
ਹੂੰ
ਅੱਛਾ, I think Adampur ਨਾਂ ਦੇ ਕਿਸੇ ਪਿੰਡ 'ਚ ਰੈਲੀ ਸੀ, ਉੱਥੇ ਇਹਦੇ ਗੋਲੀਆਂ ਮਾਰੀਆਂ ਸੀ।
ਪੀਪੀਪੀ ਵੱਲੋਂ ਲੜ ਰਹੇ ਸੀ।
ਪੀਪੀ ਵੱਲੋਂ ਇਲੈਕਸ਼ਨ ਲੜ ਰਿਹਾ ਸੀ, ਲੇਕਿਨ ਇਹ ਬਚ ਗਿਆ ਗੋਲੀਆਂ ਖਾਣ ਤੋਂ ਬਾਅਦ।
ਹੂੰ ਹੂੰ
ਹੁਣ ਭਾਜੀ ਆ ਤਾਂ ਉਹ ਵੀ ਰਾਜਨੀਤੀ 'ਚ ਹੀ ਰਿਹਾ। ਚਲੋ ਰਾਜਨੀਤੀ ਹਲੇ ਉਹਨੂੰ ਰਾਸ ਨਹੀਂ ਆ ਰਹੀ ਹੈਗੀ,
ਹੂੰ ਚਲੋ ਪੰਜਾਬ
ਲੇਕਿਨ ਉਹਨੇ ਆਪਣੇ ਆਪ ਨੂੰ ਕਨਵਰਟ ਕੀਤਾ ਨਾ।
ਹੂੰ ਪੰਜਾਬ ਦੇ ਮੁੱਦੇ ਵੀ ਚੱਕਦਾ ਰਹਿੰਦਾ ਵਿੱਚ ਵਿੱਚ।
ਭਾਜੀ ਉਹ ਤਾਂ ਫਿਰ ਪਤਾ ਹੈ ਨਾ, ਜੇ ਮੁੱਦੇ ਚੱਕਾਂਗੇ ਤਾਂ ਰਾਜਨੀਤੀ 'ਚ ਅੱਗੇ ਆਵਾਂਗੇ। ਹੁਣ ਰਾਜਨੀਤਿਕ ਬੰਦੇ ਦਾ ਕੰਮ ਕੀ ਹੈ ਭਾਜੀ? ਆਪਣੀ ਸਟੇਟ ਦੇ ਮੁੱਦੇ ਚੱਕਣੇ।
ਹੂੰ
ਜੇ ਉਹ ਸਟੇਟ ਦੇ ਮੁੱਦੇ ਚੱਕੇਗੀ ਪਾਰਟੀ ਤਾਂ ਅੱਗੇ ਆਏਗੀ।
ਹੂੰ
ਹੁਣ ਭਾਜੀ ਲੱਖਾ ਵੀ ਤਾਂ ਚੱਕਦਾ ਹੈ ਪੰਜਾਬ ਦੇ ਮੁੱਦੇ।
ਹੂੰ
ਨਹੀਂ, ਉਹ ਚੰਗੀ ਗੱਲ ਹੈ, ਪੰਜਾਬ ਦੇ ਮੁੱਦੇ ਚੱਕਦਾ ਹੈ।
ਬਟ ਇਹ ਗੱਲ।
ਕਿਸਾਨੀ ਧਰਨੇ 'ਚ ਉਹਨੇ ਕਾਫੀ ਕਾਫੀ ਸਾਥ ਦਿੱਤਾ, ਜਦ ਕਿ ਕਿਸਾਨਾਂ ਨੇ ਉਹਨੂੰ ਸਾਈਡਲਾਈਨ ਕਰਤਾ ਸੀ।
ਹੂੰ ਹੂੰ
ਕਿਸਾਨੀ ਦੇਖੀ ਉਹਨੇ, ਕਿਸਾਨੀ ਪਾਰਟੀਆਂ ਨੇ, ਜਥੇਬੰਦੀਆਂ ਨੇ ਇਹਨੂੰ ਸਾਈਡਲਾਈਨ ਕਰਤਾ ਸੀ, ਦੀਪ ਸਿੱਧੂ ਨੂੰ ਵੀ ਕਰਤਾ ਸੀ, ਲੇਕਿਨ ਇਹਨੇ ਉੱਥੇ ਕਾਫੀ ਸਾਥ ਦਿੱਤਾ ਕਿਸਾਨੀ ਧਰਨੇ 'ਚ।
ਕਿਸਾਨੀ ਕੋਚ ਐਂਡ ਤੱਕ ਲੱਗਿਆ ਰਿਹਾ।
ਬਿਲਕੁਲ ਲੱਗਿਆ ਰਿਹਾ।
ਹੂੰ
ਦਿੱਲੀ ਵਾਲਾ ਕੇਸ ਪਿਆ ਇਹਦੇ 'ਤੇ,
ਹੂੰ
ਉਸ ਕੇਸ 'ਚ ਇਹਨੇ ਚਲੋ ਐਂਟੀਸਪੈਟਰੀ ਬੇਲ ਲਈ, ਚਲੋ ਅੰਦਰ ਤਾਂ ਨਹੀਂ ਜਾਣਾ ਪਿਆ ਇਹਨੂੰ।
ਹੂੰ
ਦੀਪ ਤਾਂ ਚਲੋ ਅੰਦਰ ਚਲਾ ਗਿਆ ਸੀ ਉਸ ਕੇਸ 'ਚ।
ਹੁਣ ਦੀਪ ਦੀ ਕੀ ਕਹਿੰਦੇ ਨੇ ਡੈਥ ਨੂੰ ਵੀ ਪੋਲੀਟੀਕਲ ਡੈਥ ਕਹਿੰਦੇ ਆ, ਪੋਲੀਟੀਕਲ ਕਿਲਿੰਗ ਕਹਿੰਦੇ ਆ, ਲੇਕਿਨ ਕੀ ਪਤਾ ਕੀ ਸੀਨ।
ਅਜੇ ਕੀ ਪਤਾ ਕੀ ਸੀ। ਮੇਨ ਗੱਲ ਹੈ ਹਾਂ, ਮੇਨ ਗੱਲ ਹੈ ਇਨਵੈਸਟੀਗੇਸ਼ਨ
ਲੱਗਦਾ ਇਹ ਹੈ ਤਾਂ ਐਕਸੀਡੈਂਟ। ਵੈਸੇ ਮੇਰੇ ਹਿਸਾਬ ਨਾਲ ਅੱਜ ਦੇ ਟਾਈਮ 'ਚ ਜਿਵੇਂ ਸੋਸ਼ਲ ਨੈਟਵਰਕ ਸਾਈਟਸ ਇੰਨੀ ਐਕਟਿਵ ਨੇ, ਲੋਕ ਇੰਨੇ ਐਕਟਿਵ ਨੇ, ਉਸ ਰੋਡ 'ਤੇ ਇਹ ਚੀਜ਼ ਹੋ ਨਹੀਂ ਸਕਦੀ।
ਹੋ ਨਹੀਂ ਸਕਦੀ।
ਤੁਹਾਨੂੰ ਨਹੀਂ ਲੱਗਦਾ? ਉਸ ਰੋਡ 'ਤੇ ਕਿੰਨੀ ਦੁਨੀਆ ਜਾ ਰਹੀ ਹੈ, ਕੋਈ ਵੀ ਵੀਡੀਓ ਬਣਾ ਲੇਗਾ ਜੇ ਕੋਈ ਐਵੇਂ ਦਾ ਸੀਨ ਹੋ ਰਿਹਾ ਹੋਏਗਾ। ਬਾਕੀ ਭਾਜੀ ਕੀ ਕਹਿ ਸਕਦੇ ਹਾਂ, ਮੈਂ ਤਾਂ ਤੁਹਾਨੂੰ ਆਪਣਾ ਪੁਆਇੰਟ ਆਫ View ਦੱਸਿਆ।
ਹੂੰ। ਯਾਦ ਆਉਂਦਾ ਉਹ ਟਾਈਮ ਜਦੋਂ ਪੂਰੀ ਚੜ੍ਹਾਈ ਸੀ ਚੰਡੀਗੜ੍ਹ 'ਚ?
ਬਹੁਤ ਜ਼ਿਆਦਾ।
ਜਾਂ ਜਾਂ ਕੋਸਦੇ ਹੋ ਉਸ ਟਾਈਮ?
ਦੋਨੋਂ ਸਾਈਡ ਤੋਂ ਆਉਂਦਾ, ਦੋਨੋਂ ਸਾਈਡ ਤੋਂ ਆਉਂਦਾ। ਕੋਸਦਾ ਵਾ, ਕਿਸੇ ਟਾਈਮ ਕੋਸਦਾ ਵੀ ਆ, ਕਿਸੇ ਟਾਈਮ ਲਾਈਕ ਗੱਲ ਕਰ ਰਹੇ ਹੁੰਦੇ ਆ, ਕਈ ਵਾਰ ਐਂ ਹਾਈਪ 'ਚ ਆਉਂਦਾ ਸੀ ਨਾ, ਹਾਂ ਵੀ ਯਾਰ ਐਂ ਵੀ ਸੀ। ਪਰ ਹੁਣ ਉਸ ਚੀਜ਼ ਦੀ ਹਾਈਪ ਨਹੀਂ ਆਉਂਦੀ ਹੈਗੀ, ਹੁਣ ਉਸ ਚੀਜ਼ ਦਾ ਪਛਤਾਵਾ ਆਉਂਦਾ ਭਾਜੀ। ਮਾੜੀ ਜਿਹੀ ਕੋਈ ਗੱਲ ਹੁੰਦੀ ਹੈ, ਪੁਲਿਸ ਘਰ ਆ ਵੱਜਦੀ ਹੈ। ਕੋਈ ਜ਼ਿੰਦਗੀ ਥੋੜ੍ਹਾ ਹੈ ਭਾਜੀ, ਕਦੋਂ ਵੀ SSP ਦੀ ਇਨਕੁਆਇਰੀ ਆ ਗਈ, ਪੁਲਿਸ ਆ ਗਈ, ਕਿਸੇ ਗੁਆਂਢੀ ਦੀ ਗਵਾਹੀ ਪਾਉਣੀ ਪੈਂਦੀ ਹੈ। ਕਿੰਨਾ ਬੁਰਾ ਲੱਗਦਾ ਹੈ ਗੁਆਂਢੀ ਨੂੰ ਬੁਲਾ ਕੇ ਲਿਆਉਣਾ ਵੀ ਪੁਲਿਸ ਆਈ ਹੈ ਭਰਾਵਾ ਸਾਈਨ ਕਰ ਜਾ। ਗੁਆਂਢੀ ਵੀ ਇੱਕ ਵਾਰ ਡਰਦਾ ਹੈ ਵੀ ਯਾਰ ਪੁਲਿਸ ਦੇ ਉੱਤੇ ਸਾਈਨ ਕਰਾਂਗਾ, ਨਾਲੇ ਜਦ ਕਿ ਉਹ ਕੋਈ ਬੜੀ ਗੱਲ ਨਹੀਂ, ਲਈ ਕੋਈ ਤਾਂ ਇਹੋ ਜਿਹਾ ਗਵਾਹ ਆ, ਉਹਦਾ ਕੋਈ ਚੱਕਰ ਨਹੀਂ ਹੁੰਦਾ ਹੈਗਾ ਕਿ ਹਾਂ ਇਹ ਬੰਦਾ ਘਰ ਹੀ ਹੈ।
ਸਾਈਨ ਕਰਾਉਣ। ਹੂੰ।
SSP ਦੀ ਇਨਕੁਆਇਰੀ ਆਉਂਦੀ ਹੈ ਕਿ ਇਹ ਬੰਦਾ ਕੀ ਕਰ ਰਿਹਾ, ਦੇਖ ਕੇ ਆਓ।
ਹੂੰ।
ਆਪਾਂ ਤਾਂ ਘਰ ਹੀ ਹੁੰਦੇ ਹਾਂ ਭਾਜੀ, ਆਪਾਂ ਕੀ ਕਰਨਾ ਹੈ। ਨਾ ਆਪਾਂ ਕਿਸੇ ਐਵੇਂ ਦੇ ਬੰਦੇ ਦੇ ਲਿੰਕ 'ਚ ਆ, ਨਾ ਆਪਾਂ ਲਿੰਕ ਕਰੀਏ। ਪਹਿਲਾਂ ਲਿੰਕ ਰੱਖ ਕੇ ਦੇਖ ਲਿਆ, 2.5 ਸਾਲ ਕਾਲ ਕੋਠੜੀ। ਮੈਂ ਭਾਜੀ 2.5 ਸਾਲ ਸਜ਼ਾ ਕੱਟੀ ਹੈ, ਮੇਰੇ ਮਾਂ ਬਾਪ ਨੇ 25 ਸਾਲ ਕੱਟੀ ਹੈ। ਮੇਰੀ ਬੇਲ ਲਈ ਮੇਰਾ ਫਾਦਰ ਜਿਵੇਂ ਸੁਨੀਲ ਦੱਤ ਸੰਜੇ ਦੱਤ ਦੀ ਬੇਲ ਲਈ ਭੱਜਿਆ ਫਿਰਦਾ ਰਿਹਾ ਨਾ ਸਾਰੇ ਪਾਸੇ, ਮੇਰਾ ਫਾਦਰ ਉੱਦਾਂ ਭੱਜਿਆ ਫਿਰਦਾ ਰਿਹਾ। ਐਂਡ 'ਚ ਕਈ ਵਕੀਲ ਨੇ, ਆਪਣੇ ਐਡਵੋਕੇਟ ਜਨਰਲ ਵੀ ਰਹੇ ਨੇ ਵਿਪਨ ਘਈ,
ਹਾਂਜੀ।
ਉਹਨਾਂ ਨੂੰ ਕੀਤਾ, ਉਹਨਾਂ ਨੇ ਮੇਰੀ ਬੇਲ ਕਰਵਾਈ ਹੈ, ਤਾਂ ਮੇਰੀ ਬੇਲ ਹੋਈ ਹੈ।
ਤੁਹਾਨੂੰ ਤਾਂ ਅੰਦਰ ਬੈਠੇ ਐਂ ਲੱਗਦਾ ਹੋਣਾ ਵੀ ਸਾਰੀ ਜ਼ਿੰਦਗੀ ਇੱਥੇ ਹੀ ਕੱਟਣੀ ਪੈਣੀ।
ਮੈਨੂੰ ਐਂ ਸੀ ਵੀ ਹੁਣ ਨਹੀਂ ਬੇਲ ਹੁੰਦੀ। 2.5 ਸਾਲ ਵੀ ਭਾਜੀ ਬਹੁਤ ਲੰਬਾ ਸਮਾਂ ਹੁੰਦਾ ਜੇਲ੍ਹ ਦੇ ਅੰਦਰ ਖਾਸ ਕਰਕੇ।
ਫਿਰ ਕਈ ਲੋਕੀ ਤਾਂ ਕਹਿ ਦਿੰਦੇ ਆ ਵੀ VIP treatment ਮਿਲਦਾ ਲੋਕੀ ਆਰਾਮ।
ਭਾਜੀ VIP treatment 'ਚ ਕੱਟਿਆ ਮੈਨੇ 2.5 ਸਾਲ, ਮੈਂ ਤੁਹਾਨੂੰ ਸਹੀ ਦੱਸਾਂ
VIP treatment 'ਚ ਕੱਟੇ।
VIP treatment 'ਚ ਕੱਟਿਆ ਭਾਜੀ। ਪਰ ਜੇਲ੍ਹ ਜੇਲ੍ਹ ਹੈ ਭਾਜੀ, ਕਾਲ ਕੋਠੜੀ ਸੋਨੇ ਕਹਿੰਦੇ ਨੇ ਪਿੰਜਰਾ ਸੋਨੇ ਦਾ ਵੀ ਪਿੰਜਰਾ ਪਿੰਜਰਾ ਹੀ ਹੈ।
ਬਸ ਕਰਾ ਦਿੰਦਾ।
ਹਾਂਜੀ, ਅੰਬਾਲਾ ਜੇਲ੍ਹ ਬਹੁਤ ਖੁੱਲ੍ਹੀ ਹੈ, ਉੱਥੇ ਭਾਜੀ ਰਿਸ਼ਵਤ ਰੁਸ਼ਵਤ ਬਹੁਤ ਚੱਲਦੀ ਹੈ।
ਸਹੀ ਦੱਸਾਂ, ਉਸ ਟਾਈਮ ਤਾਂ ਬਹੁਤ ਚੱਲਦੀ ਸੀ। ਚਲੋ ਅੱਜ ਦੇ ਹਾਲਾਤ ਆਪਾਂ ਨੂੰ ਪਤਾ ਨਹੀਂ ਕੀ ਹਾਲਾਤ ਹੋਣੇ, ਉਸ ਟਾਈਮ ਬਹੁਤ ਚੱਲਦੀ ਸੀਗੀ। ਕੁਝ ਅਸੀਂ ਲੋਰੈਂਸ ਵਾਲੇ 40 ਜਣੇ ਸੀਗੇ, ਥੋੜ੍ਹਾ ਜਿਹਾ ਇਸ ਚੀਜ਼ ਦਾ ਦਾਬਾ ਵੀ ਮੰਨਦੇ ਸੀ ਉਹ ਵੀ ਲੋਰੈਂਸ ਵਾਲੇ ਨੇ। ਉਸ ਤੋਂ ਬਾਅਦ ਭਾਜੀ ਸਾਡੀ ਅੰਦਰ ਲੜਾਈ ਹੋ ਗਈ ਸੀ ਲੋਰੈਂਸ ਵਾਲਿਆਂ ਦੀ ਅਤੇ ਭੂਪੀ ਰਾਣੇ ਵਾਲਿਆਂ ਦੀ।
ਹੂੰ।
ਭੂਪੀ ਰਾਣਾ ਗੈਂਗ ਆ
ਭੂਪੀ ਰਾਣਾ ਗੈਂਗ।
ਸਾਡੀ, ਭੂਪੀ ਰਾਣਾ ਖੁਦ ਸੀ ਉਦੋਂ ਉੱਥੇ।
ਅੱਛਾ, ਆਪ ਸੀਗਾ।
ਹਾਂਜੀ, ਸਾਡੀ ਆਪਸ 'ਚ ਲੜਾਈ ਹੋਈ, ਸਾਡੇ ਆਪਸ 'ਚ ਸਿਰ ਘੱਟ ਪਟੇ, ਵਿੱਚ ਮੁਲਾਜ਼ਮਾਂ ਦੇ ਜ਼ਿਆਦਾ ਫਟ ਗਏ। ਭਾਜੀ ਹੂਟਰ ਵੱਜ ਗਿਆ, ਹੂਟਰ 'ਚ ਭਾਜੀ ਐਸੀ ਕੁਟਾਈ ਕੀਤੀ ਸੀ ਨਾ ਸਾਡੀ ਪੁਲਿਸ ਨੇ ਆ ਕੇ, ਜਿਵੇਂ ਮੈਂ ਤੁਹਾਨੂੰ ਕਹਿੰਦਾ ਪੁਲਿਸ ਇੱਕ ਮਿੰਟ 'ਚ ਕਾ ਦਿੰਦੇ, 700-800 ਮੁਲਾਜ਼ਮ ਆ ਗਿਆ ਅੰਦਰ।
ਜਿਹੜਾ
ਫਿਰ 700-800 ਮੁਲਾਜ਼ਮਾਂ ਨੇ ਕੁੱਟਿਆ ਭਾਜੀ ਸਾਨੂੰ 40-50 ਜਣਿਆਂ ਨੂੰ, ਮੇਰੀ ਬਾਂਹ ਤੋੜਤੀ ਸੀ। ਹੂਟਰ ਵੱਜਦਾ ਨਾ ਜਦੋਂ ਭਾਜੀ, ਜੇ ਬੰਦਾ ਮਰ ਵੀ ਜਾਏ ਤਾਂ ਵੀ ਜੱਜ ਦੇ ਕੋਈ ਕਾਰਵਾਈ ਨਹੀਂ ਹੋ ਸਕਦੀ।
ਹੂੰ।
ਸਾਡੀ ਲੜਾਈ ਇੰਨੀ ਜ਼ਿਆਦਾ ਵੱਧ ਗਈ ਸੀ ਅੰਦਰ, ਆਪਸ 'ਚ ਲੜਦੇ ਲੜਦੇ ਅੱਧਾ ਘੰਟਾ ਹੋ ਗਿਆ ਸੀ ਇੱਕ ਦੂਜੇ ਨਾਲ। ਇੱਟਾਂ ਚੱਲਦੀਆਂ ਸੀ ਭਾਜੀ, ਮਤਲਬ ਕਟਰ ਚੱਲਦੇ ਸੀ, ਸੂਏ ਚੱਲਦੇ ਸੀ। ਉਸ ਤੋਂ ਬਾਅਦ ਭਾਜੀ ਫਿਰ ਸਾਨੂੰ ਆਈਸੋਲੇਸ਼ਨ 'ਚ ਬੰਦ ਕੀਤਾ ਇਕੱਲੇ ਇਕੱਲੇ ਨੂੰ। ਮਤਲਬ ਆਈਸੋਲੇਸ਼ਨ ਹੁੰਦਾ ਨਾ ਭਾਜੀ ਉਸ 'ਚ ਦਿਨ ਦਾ ਪਤਾ ਲੱਗੇ, ਨਾ ਪਤਾ ਲੱਗੇ ਰਾਤ ਦਾ। ਉੱਥੇ ਮੈंने 90 ਦਿਨ ਕੱਟੇ। ਉਦੋਂ ਭਾਜੀ ਅਸਲ ਜ਼ਿੰਦਗੀ ਦਾ ਪਤਾ ਲੱਗਿਆ ਜ਼ਿੰਦਗੀ ਕੀ ਹੈ। ਨਹੀਂ ਤਾਂ ਘਰ ਕਹਿ ਸੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਉੱਥੇ ਬਿਨਾਂ ਤੜਕੇ ਵਾਲੀ ਖਾਣੀ ਪਈ। ਉਹ 90 ਦਿਨਾਂ ਨੇ ਜੇਲ੍ਹ ਕੱਟਣੀ ਵੀ ਸਿਖਾਤੀ। ਜਦੋਂ ਮੈਂ ਉਹ 90 ਦਿਨ ਕੱਟ ਕੇ ਨੋਰਮਲ ਆਇਆ ਸੀ ਨਾ, ਮਤਲਬ ਨੋਰਮਲ ਬਲੋਕ 'ਚ ਆਇਆ ਸੀ, ਮੈਨੂੰ ਐਂ ਲੱਗਦਾ ਸੀ ਮੈਂ ਆਪਣੇ ਘਰ ਆ ਗਿਆ। ਭਾਜੀ ਪਾਗਲ ਹੋ ਗਿਆ ਸੀ। ਅਖਬਾਰ ਆਉਂਦਾ ਸੀ ਮੇਰੇ ਕੋਲੇ, ਅਖਬਾਰ ਦੀਆਂ ਮੈਂ 100-100 ਵਾਰ ਖਬਰਾਂ ਪੜ੍ਹ ਦਿੰਦਾ ਸੀ ਇੱਕ ਦਿਨ 'ਚ।
ਇੱਕ ਦਿਨ ਦਾ।
ਇਕੱਲਾ ਤਾਂ ਸੀ ਭਾਜੀ ਉੱਥੇ, ਕਰਦਾ ਕੀ? ਜਿਸ ਦਿਨ ਭਾਜੀ ਬਾਹਰ ਕੱਢਦੇ ਸੀ, 15-20 ਮਿੰਟ ਬਿਠਾਈ ਰੱਖਦੇ ਸੀ, ਦਿਨ ਦਿਖਾ।